ਗੁਰੂ ਨਗਵੀ ਅੰਮ੍ਰਿਤਸਰ ਵਿਖੇ ਸਾਈ ਭਾਈ ਚਾਰੇ ਵੱਲੋਂ 31 ਜੁਲਾਈ ਨੂੰ ਕਰਵਾਏ ਜਾ ਰਹੇ ਪਿਆਰ ਦਾ ਸੁਨੇਹਾ ਸਮਾਗਮ ਦਾ ਹਿੰਦੂ ਸਿੱਖ ਅਤੇ ਵਾਲਮੀਕੀ ਭਾਈਚਾਰੇ ਦੇ ਆਗੂਆਂ ਵੱਲੋਂ ਸਾਂਝੇ ਤੌਰ ਤੇ ਸਖਾ ਵਿਰੋਧ ਕੀਤਾ ਜਾ ਰਿਹਾ ਹੈ ਅੱਜ ਦੇ ਚੱਲਦੇ ਅੰਮ੍ਰਿਤਸਰ ਦੇ ਵਿੱਚ ਸਮੂਹ ਜਥੇਬੰਦੀਆਂ ਵੱਲੋਂ ਮੀਟਿੰਗ ਕੀਤੀ ਗਈ ਜਿਸ ਵਿੱਚ ਹੈ 3 ਜੁਲਾਈ ਨੂੰ ਹੋ ਰੇ ਸਮਾਗਮ ਦਾ ਵਿਰੋਧ ਕਰਨ ਵਾਸਤੇ ਰੂਪਰੇਖਾ ਵੀ ਤਿਆਰ ਕੀਤੀ ਗਈ ਹੈ ਗੱਲਬਾਤ ਦੌਰਾਨ ਉਹਨਾਂ ਦੱਸਿਆ ਸਾਡਾ ਵਿਰੋਧ ਕਿਸੇ ਧਰਮ ਨਾਲ ਨਹੀਂ ਪੱਖੰਡਵਾਦ ਨਾਲ ਹੈ। ਦੁਰੀਆਣਾ ਲਾਈਵ ਲਈ ਅਮਿਤਾ ਪਰ ਦੀ ਜੀ ਮੁੱਦਾ ਇਹ ਹੈ ਜਿਹੜਾ ਇਹਨਾਂ ਨੇ ਫਿਰ ਪਖੰਡ ਸ਼ੁਰੂ ਕੀਤਾ ਹੋਇਆ ਹੈ ਅੰਮ੍ਰਿਤਸਰ ਦੇ ਵਿੱਚ ਕਰਨ ਜਾ ਰਹੇ ਨੇ ਪੀਸ ਕਾਨਫਰੰਸ ਪਿਆਰ ਦੀ ਸਭਾ ਨੂੰ ਲਾਉਂਦੇ ਪਏ ਨੇ ਉਹਨੂੰ ਰੋਕਣ ਵਾਸਤੇ ਅਸੀਂ ਇਹ ਸਾਰਾ ਪ੍ਰਬੰਧ ਕਰਦੇ ਪਏ ਆ। ਇਹ 3 ਜੁਲਾਈ ਨੂੰ ਹੋ ਰਹੀ ਹੈ ਜੀ। ਇਤਰਾਜ਼ ਦਈਏ ਤੁਮ ਇਤਰਾਜ਼ ਇਹ ਜੇ ਅਗਰ ਪਿਆਰ ਦਾ ਸਨੇਹ ਹੈ ਤੇ ਪਿਆਰ ਤੇ ਇਹ ਇਹਨਾਂ ਦੀ ਕਿਸੇ ਵਿੱਚੋਂ ਦਿਖਾ ਦਿਓ ਵੀ ਜਿਹੜੇ ਦੂਜੇ ਧਰਮ ਬਾਰੇ ਪਿਆਰ ਦਿਖਾਉਂਦੇ ਹੋਣ ਨਾ Hindu ਧਰਮ ਬਾਰੇ ਹੁਣ ਇਹ ਮੂਰਤੀ ਪੂਜਨ ਦੀ ਇਕਲਾਕ ਜਿਹੜੇ ਮੂਰਤੀ ਪੂਜਾ ਕਰਦੇ ਹੋ ਹਰਾਮਖੋਰ ਨੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਮਦਰ ਮੈਰੀ ਪੂਜੀ ਜਾ ਰਹੀ ਹੈ ਪੂਰਾ ਵੈਟਿਕਨ ਭਰਿਆ ਪਿਆ ਹੈ ਕੀ ਉਹ 크ਿਸਤਿਅਨ ਸਾਰੇ ਹਰਾਮਖੋਰ ਨੇ ਜਿਹੜੇ ਜੀਜ਼ਸ ਦੀਆਂ ਮੂਰਤੀਆਂ ਪੂਜਦੇ ਪਏ ਨੇ ਜਿਹੜੇ ਮਦਰ ਮੈਰੀ ਨੂੰ ਪੂਜਦੇ ਪਏ ਨੇ ਕੀ ਉਹ ਸਾਰੇ ਹਰਾਮਖੋਰ ਨੇ ਇਹਨਾਂ ਦੇ ਮੁਤਾਬਿਕ ਇਹ ਕੱਲੇ 크ਿਸਤਿਅਨ ਰਹਿ ਗਏ ਨੇ ਸਾਰੇ ਮੈਂ ਅਮਰੀਕਾ 'ਚ ਆਇਆ ਜਿਹੜਾ ਬਾਡ ਅਰਮਨ ਹੈ ਨਾ ਉਹ ਉਹਦਾ ਮੈਂ ਉਹਦਾ ਮੈਂ ਰੀਡਰ ਰਹਿ ਚੁੱਕਾ ਹਾਂ ਜਿਹਦੇ ਮੈਨਸਕ੍ਰਿਪਟ ਨੇ ਉਹ ਮੇਰੇ ਥਾਂ ਇਕੱਠੇ ਕੀਤੇ ਨਾਲ ਬਾਡ ਅਰਮਨ ਦੇ ਰਹਿ ਕੇ ਸੋ ਇਹਨਾਂ ਨੂੰ ਬਾਈਬਲ ਦਾ ਪਤਾ ਕੀ ਅਜ ਤੱਕ ਇੱਕ ਬੰਦਾ ਮੇਰੇ ਖੁੱਲਾ ਚੈਲੈਂਜਿੰਗ ਨੂੰਲੇ ਨੂੰ ਵੀ ਆ ਜਾ ਮੈਦਾਨ ਚ ਡੁਰ ਲੱਗਦਾ ਪੂਰਾ ਦਿਨ ਚੱਲੇਗਾ ਮੈਂ ਮੈਂ ਤੇਰਾ ਪੂਰਾ ਦਿਨ ਬੈਠਣ ਕਰਦੀ ਬਾਈਬਲ ਤੇ ਬੈਠਣਾ ਮੇਰੇ ਨਾਲ ਤੁਸੀਂ ਇਹ ਕਰਦੇ ਵੀ ਜਿਹੜੇ ਮੂਰਤੀ ਪੂਜਾ ਕਰਦੇ ਹਰਾਮ ਖੋਰ ਨੇ ਤੁਸੀਂ ਦੂਸਰੇ ਲੰਗਰ ਨੂੰ ਤੁਸੀਂ ਹਰਾਮ ਕਹਦੇ ਵੀ ਲੰਗਰ ਹੀ ਛਕਣਾ ਕਿਦਾ ਇਹਨਾਂ ਖੋਤਿਆਂ ਨੂੰ ਇਹ ਨਹੀਂ ਪਤਾ ਕਿ ਉਹ ਵਰਸ ਕਹਿੰਦੀ ਕੀ ਹੈ ਉਦੋਂ ਪੀਗਨਸ ਹੁੰਦੇ ਸੀਗੇ ਜਿਨ੍ਹਾਂ ਨੂੰ ਮੂਰਤੀ ਨੂੰ ਭੋਗ ਲਾਦਾ ਸੀ ਮੀਟ ਦਾ ਸ਼ਰਾਬ ਦਾ ਉਹ ਮਨਾ ਕੀਤਾ ਸੀ ਸਾਡੇ ਦਾ ਮੀਟ ਬੰਦਾ ਨਾਲ ਸ਼ਰਾਬ ਆਂਦੀ ਹੈ ਇਥੇ ਪਿਓ ਸਾਫੀਕ ਭੋਜਨ ਬੰਦਾ ਵਾ ਇਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਵਰਸ ਕਹਿੰਦੀ ਕੀ ਹੈ ਦੂਜਾ ਇਹਨਾਂ ਜੇਕਰ ਪਿਆ ਦਾ ਸੁਨੇਹਾ ਦੇਣਾ ਸਾਡੇ ਨੂੰ ਦੋ ਜੇ ਵੀ ਦੂਸਰੇ ਦੇ ਭਾਈ ਚਰਾ ਇੱਕ ਦੂਜੇ ਆਉਣੇ ਜਾਣੇ ਆ ਮੱਥਾ ਟੇਕਦੇ ਸਤਿਕਾਰ ਕਰਦੇ ਆ ਹੁਣ ਇਹ ਦੇਵੀ ਦੀਏ ਤੈਨੂੰ ਗਲਾਂ ਘੱਟਦੇ ਆ ਇਹ ਕੋਈ ਸ਼ਰਮਾ ਸ਼ਰਮਾ ਕਰਕੇ ਇਥੇ ਕੁੜੀ ਆ ਫਿਰ ਇਹ ਸਾਡੇ ਕੋਟੇ ਖਾਂਦੇ ਪਏ ਨੇ ਉਹਨੂੰ ਰਹਿਕਰ ਇਹ ਕਿਉਂ ਨਹੀਂ ਆਪਣੇ ਧਰਮ ਚੇਂਜ ਕਰਦੇ ਪਏ ਫਿਰ ਜਿਹੜੇ ਇਹ ਬੰਦੇ ਦੱਬੇ ਜਾ ਰਹੇ ਨੇ ਕੀ ਉਹ ਹਿੰਦੂ ਨੇ ਸਿੱਖਣੇ ਕੇ ਸਾਇਨਸ ਨੂੰ ਸਰਟੀਫਿਕੇਟ ਸਾਡੇ ਚਾਹੀਦੇ ਹੁਣ ਪ੍ਰਸ਼ਾਸਨ ਤੋਂ ਜਦੋਂ ਅੰਗੂਠਾ ਦਿੱਲੀ ਤੱਕ ਜਾਵਾਂਗੇ ਜੇ ਨਹੀਂ ਟਲਾਂਗੇ ਤੇ ਇਸ ਦਿਨ ਹੋ ਰਹੀ ਹੈ ਇਹ ਕਿੱਥੇ ਹੋ ਰਹੀ ਹੈ ਜੀ ਇਹ 30 ਜੁਲਾਈ ਨੂੰ ਹੋ ਰਹੀ ਹੈ ਅੰਮ੍ਰਿਤਸਰ ਦੇ ਵਿੱਚ ਮੰਡਲੀ ਹੋ ਰਹੀ ਹੈ ਸੋ 30 ਜੁਲਾਈ ਨੂੰ ਜਿੰਨੀਆਂ ਨੇ ਸੰਜੇ ਜਥੇ ਬੰਦੀਆਂ ਸਾਰੀਆਂ ਇਕੱਠੀਆਂ ਹੋ ਰਹੀਆਂ ਨੇ ਅ ਜਿੰਨਾ ਹਿੰਦੂ ਸਮਾਜ ਸਾਡੇ ਨਾਲ ਹੈ ਬਾਲਮੀਕ ਸਮਾਜ ਸਾਡੇ ਨਾਲ ਹੈ ਰਵਿਜਾ ਸਮਾਜ ਸਾਡੇ ਨਾਲ ਹੈ ਸਾਰੇ ਅਸੀਂ ਇਕੱਠੇ ਹੋ ਰਹੇ ਹਾਂ ਇਸ ਪਖੰਡ ਦੇ ਖਿਲਾਫ ਅਸੀਂ ਇਕੱਲੇ ਨਹੀਂ ਹਾਂ ਉਹਦੇ ਚੰਡੀਗੜ੍ਹ ਦੇ ਵਿੱਚ ਪੈਂਟਕੋਸਟਲ ਕੈਥਲਿਕਸ ਉਹ ਸਾਰੇ ਨਾਲ ਖਿਲਾਫ ਪ੍ਰੋਟੈਸਟ ਕਰਦੇ ਪੈਣ ਕਿ ਵੀ ਇਹ ਪਖੰਡ ਨੂੰ ਬੰਦ ਕਰੋ ਇਹ ਕੋਈ ਧਰਮਨੀ ਜੋ ਚਲਾ ਰਹੇ ਨੇ ਉਹਨਾਂ ਦਾ ਸਿੱਧਾ ਪ੍ਰਚਾਰ ਚਲਾ ਰਹੇ ਆ ਸਿਰਫ ਕਿਹੜਾ ਪ੍ਰਚਾਰ ਤੁਸੀਂ ਨਫਤ ਪੈਦਾ ਕਰ ਰਹੇ ਹੋ ਨਾ ਬੌਰ ਸਟੇਟ ਦੇ ਵਿੱਚ ਕੀ ਇਹ ਸਾਡੇ ਗੁਰੂ ਘਰ ਦਾ ਮੱਥਾ ਦੇਖ ਸਕਦੇ ਆ ਕੀ ਸਾਣਾ ਨੰਦੇ ਕੇ ਲੰਗਰ ਛੱਕ ਸਕਦੇ ਆ ਨਹੀਂ ਛੱਕ ਸਕਦੇ ਫਿਰ ਕਾਦਾ ਪਿਆਰ ਹੈ ਇਹ ਇੱਕ ਕਲਟ ਹੈ ਇੱਕ ਜਿਵੇਂ ਕਲੱਬ ਹੁੰਦਾ ਹੈ ਇੱਕ ਕਲੱਬ ਦੇ ਮੈਂਬਰ ਨੇ ਇਹ ਆਪਣੇ ਕਲੱਬ ਵਾਸਤੇ ਕੰਮ ਕਰਦੇ ਆ ਇਹ ਕਿਸੇ ਗੈਰ ਟ੍ਰਿਸ਼ਚਨ ਨੂੰ ਨਾ ਦੇ ਸਕੂਨਾਂ ਦੇ ਵਿੱਚ ਫ੍ਰੀ ਹੈ ਨਾ ਉਹਨਾਂ ਨੂੰ ਕਿਸੇ ਨੂੰ ਬੈਨੀਫਿਟ ਇਸ ਨੂੰ ਇਹ ਕਲਕਾ ਸੇ ਕੰਮ ਕਰ ਰੇ ਨਾ ਇਹ ਬੇੜਾਦਰ ਕਾ ਕਾਂਗਰਸ ਦਾ ਜਿਨ੍ਹਾਂ ਨੇ ਇਹਨਾਂ ਨੂੰ ਵੈਟ ਲਾ ਕੇ ਦਿੱਤਾ ਜਿਹੜਾ ਫੋਰ ਮੈਨੋਰੀਟੀ ਐਕਟ ਦੇ थ्रू ਇਹ ਕਾਂਗਰਸ ਦਾ ਬੇੜਾਦਰ ਕਾ ਜਿਨੇ ਇਹਨਾਂ ਇਨੀ ਖੋਲ ਦਿੱਤੀ ਹੋਈ ਆ ਜਿੰਨਾ ਸਟੇਟਾਂ 'ਚ ਭਾਪੀ ਆ ਉਹਨਾਂ ਸਟੇਟਾਂ 'ਚ ਇਹਨਾਂ ਨੇ ਨਾਸਾਂ ਕੱਸੀਆਂ ਪਈਆਂ ਨੇ ਤੇ ਸਾਡੀ ਤਾਂ ਇਹ ਕੋਸ਼ਿਸ਼ ਰਹੀ ਕਿ ਭਾਪੀ ਇੱਥੇ ਆਵੇ ਤਾਂ ਕਿ ਇਹਨਾਂ ਨੂੰ ਨੱਥ ਪਾਵੇ ਨਹੀਂ ਤਾਂ ਇਹ ਦੇ ਇਹਨਾਂ ਨੇ ਵੇਚ ਕੇ ਖਾਣਾ ਪੂਰਾ ਪੰਜਾਬ ਸਾਡਾ ਭਾਵੇਂ ਭਾਵੇਂ ਕੋਰੋਨਾ ਜੋ ਹੋਵੇ ਨਾ ਭੇੜਾ ਦੇ ਭੇੜਾ ਰਹਿਣਗੇ ਨਾ ਉਹਨਾਂ ਨੇ ਲੱਖਾਂ 'ਚ ਕੋਈ ਇੱਕ ਬੰਦਾ ਬਾਈਬਲ ਦੀ ਗੱਲ ਕਰ ਸਕਦਾ ਕਿਸੇ ਇੱਕ ਬੰਦੇ ਨੂੰ ਪ ਇਨਾਂ ਦੇ ਜਿਹੜੇ ਪਾਸਟਰ ਨੇ ਨੂਰਲਾ ਹੋ ਜੇ ਚਾਹੇ ਉਥੇ ਬਾਹਰ ਗੰਜਾ ਬੈਠਾ ਇੱਕ ਉਹ ਕੀ ਨਾਮ ਉਹਦਾ ਕਰਕੇ ਉਹਦਾ ਨਾਮ ਹੈ ਇਕਬਾਲ ਜਾਂ ਹੋਰ ਦੂਜੇ ਤੀਜੇ ਨੇ ਖੁੱਲਾ ਚੈਲੰਜ ਹੈ ਅੱਜ ਵੀ ਜਿੱਥੇ ਮਰਜੀ ਬੈਜੋ ਬਿਨਾ ਬਾਈਬਲ ਚੱਕ ਕੇ ਤਣਾ ਡਿਬੇਟ ਕਰਾਂਗੇ ਆਣ ਕੇ ਮੈਦਾਨ ਚ ਨਹੀਂ ਆ ਸਕਦੇ ਸੋ ਇਹ ਪਖੰਡ ਨੇ ਅਸੀਂ ਪਖੰਡ ਦੇ ਖਿਲਾਫ ਹਾਂ ਅਸੀਂ ਧਰਨ ਦੇ ਖਿਲਾਫ ਬਿਲਕੁਲ ਨਹੀਂ ਹੈਗੇ ਜਿਹੜੇ ਜਿਹੜੇ ਕੈਥਲਿਕਸ ਨੇ ਪੈਂਟੇਕੋਸਟਲ ਨੇ ਉਹ ਅੱਜ ਵੀ ਸਾਡੇ ਨਾਲ ਨੇ ਪਰ ਉਹ ਅਸੀਰਵਾਦਾ ਜਾਂ ਪ੍ਰਭੂ ਦਾ ਪਿਆਰ ਮੰਨ ਰਹੇ ਅਸੀਂ ਪਛਾਣ ਨਹੀਂ ਕਰਦੇ ਪ੍ਰਭੂ ਨੇ ਇਹ ਕਿਹਾ ਸੀ ਕਿ ਮੈਂ ਸਿਰਫ ਇਜ਼ਰਾਈਲ ਦੀਆਂ ਗਵਾਚੀਆਂ ਭੇਡਾਂ ਵਾਸਤੇ ਆਇਆ ਹਾਂ ਤੇ ਇਹ ਪੰਜਾਬ ਹੈ ਇਜ਼ਰਾਈਲੀ ਉੱਥੇ ਜਾ ਕਰੋ ਆਪਣੇ ਪ੍ਰਭੂ ਦਾ ਪ੍ਰਚਾਰ ਹੁਣ ਤੁਹਾਡੇ ਨਾਲ ਜਥੇਬੰਦੀਆਂ ਕਿਹੜੀ ਕਿਹੜੀ ਨਾਲ ਆਪਾਂ ਲਕੀਨਾਥ ਜੀ ਨੇ ਸ੍ਰੀਨਾਥ ਜੀ ਸਾਹਿਬ ਨਾਲ ਨੇ ਫਿਰ ਮੰਦਗੀ ਗਰੀਜੀ ਸਾਹਿਬ ਨਾਲ ਨੇ ਅਰुण ਜੀ ਨਾਲ ਨੇ ਮੰਦ ਸੰਦੀਪ ਸਾਹਿਬ ਨਾਲ ਨੇ ਹਰੀਨਾਰਾਇਣ ਜੀ ਹਰੀਨਾਰਾਇਣ ਗਰੀਜੀ ਹਰੀਨਾਰਾਇਣ ਗਰੀਜੀ ਆਏ ਹੋਏ ਸਾਡੇ ਕੋਲ ਬਾਬਾ ਮੇਜਰ ਸਿੰਘ ਸੋਢੀ ਨੇ ਉਹ ਸਾਰੇ ਜਿੰਨੇ ਵੀ ਦਸ਼ਮੇਸ਼ਤਾਨਾ ਦਲ ਦੇ ਜਿੰਨੇ ਸਾਡੇ ਜਿਹੇਦਾਰ ਨੇ ਸਾਰੇ ਸਾਡੇ ਨਾਲ ਨੇ ਉਹ ਸਭ ਨੇ ਚਾਲੇ ਮਾਰਨੇ ਨੇ ਉਹ 30 ਜੁਲਾਈ ਨੂੰ ਅਸੀਂ ਇਹ ਸਾਰਾ ਹਾਲ ਬਾਜ਼ਾਰ ਔਰ ਜਾਗਰਣ ਨਾਲ ਆਹ ਤਰ੍ਹਾਂ ਜਾਗਰਣ ਸਾਡੇ ਨਾਲ ਨੇ ਇਹ ਸਾਰਾ ਸੀ ਬੰਦ ਕਰਨਾ ਇੱਥੇ ਔਰ ਸੋਸ਼ਲ ਮਿਲਣਾ ਜਦ ਪ੍ਰਸ਼ਾਸਨ ਮਿਲਲੇ ਸਾਨੂੰ ਨਹੀਂ ਤੁਸੀਂ ਮਿਲੋਗੇ ਜਾਓ ਨਹੀਂ ਪ੍ਰਸ਼ਾਸਨ ਲੋੜ ਪ੍ਰਸ਼ਾਸਨ ਨੂੰ ਸਾਨੂੰ ਲੋੜ ਨਹੀਂ ਹੈਗੀ ਪਰ ਜੇ ਪ੍ਰਸ਼ਾਸਨ ਆਪਣਾ ਕੰਮ ਕਰਦਾ ਹੁੰਦਾ ਤੇ ਇਹ ਪੰਜਾਬ ਦੀ ਡੈਮੋਗ੍ਰਾਫੀ ਚੇਂਜ ਹੁੰਦੀ ਇਹ ਬਾਰਡਰ ਸਟੇਟ ਹੈ ਜੇ ਇਹਨੂੰ ਸੀਰੀਅਸਲੀ ਨਹੀਂ ਲਓਗੇ ਤੇ ਬਰਬਾਦ ਹੋ ਜੇਗੀ ਹੈ ਮਹਾਰਾਜ ਲक्की ਵਾਇਸ ਜੀ ਵੱਲੋਂ ਕਾਫੀ ਦਿਨ ਮੰਗ ਪੱਤਰ ਦਿੱਤੇ ਗਿਆ ਪਰ ਹਾਈ ਅਦਾਲਤ ਪ੍ਰਸ਼ਾਸਨ ਵੱਲ ਕੋਈ ਕਾਰਵਾਈ ਨਹੀਂ ਕੀਤੀ ਸਮਝਦੇ ਦੇਖੋ ਇੱਕ ਤੇ ਪੈਸਾ ਚੜਦਾ ਹੈ ਇਹਨਾਂ ਕੋਲ ਪੈਸਾ ਹੈ ਹੁਣ ਇਹਨਾਂ ਦਾ ਪੈਸਾ ਆਉਂਦਾ ਕਿੱਥੇ ਕੋਈ ਟ੍ਰੇ ਕੋਈ ਟ੍ਰੇਸ ਨਹੀਂ ਕਰ ਰਿਹਾ ਹੁਣ ਅਸੀਂ ਜਿਹੜੀ ਪੀਆਈ ਲਾ ਪਾ ਰਹੇ ਆ ਉਹ ਜੋ ਅਸੀਂ ਹਾਈ ਕੋਰਟ ਚ ਲੱਗੇ ਹੋਏ ਆ ਅਸੀਂ ਇਸੇ ਕੰਮ ਤੇ ਲੱਗੇ ਇਹਨਾਂ ਦਾ ਪੈਸਾ ਬੰਦ ਕਰਾਇਆ ਜਾਵੇ ਪੈਸਾ ਹੁੰਦਾ ਕਿੱਥੋਂ ਇਹਨਾਂ ਨੂੰ ਟੈਕਸ ਕਿਉਂ ਨਹੀਂ ਪਿਆ ਰਿਹਾ ਪੂਰੇ ਤੋਂ ਹੁਣ ਤੀਜੀ ਵਾਰ ਪੱਧ ਕੀਤਾ ਜਾਏਗਾ ਪੂਰਾ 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 ਬਾਸ਼ ਫਿਰ ਵਾਇਦੂ ਵਾਇਦੂ ਕਹਿੰਦਾ ਇਸ਼ਾਰਾ ਮਾਰ ਕੇ ਭੱਜਣਗੇ ਸਾਰੇ ਤੁਹਾਡੇ ਤਾਂ ਵੀ ਕਿੰਤੂ ਪਰੰਤੂ ਹੁੰਦਾ ਜੀ ਤੁਸੀਂ ਹਮੇਸ਼ਾ ਕਹਿੰਦੇ ਜੀ ਕੈਲੀਫੋਰਨੀਆ ਚੱਲ ਜਾਂਦੇ ਆ ਬਾਅਦ ਵਿੱਚ ਕਿੱਥੇ ਗਿਆ ਮੇਢ ਸਾਲ ਹੋ ਗਿਆ ਮੈਨੂੰ ਗਿਆ ਕਿਤੇ ਔਰ ਦੂਜੀ ਗੱਲ ਕੋਈ ਦੂਜਾ ਮੁੱਦਾ ਦਿਖਾਓ ਜਿਹੜਾ ਚੁੱਕਿਆ ਹੋਇਆ ਹੈ ਅਜੇ ਤੱਕ ਮੈਂ ਇੱਕੋ ਮੁੱਦਾ ਚੁੱਕਿਆ ਸੀ ਸਾਰੇ ਨੇ ਮੇਢ ਸਾਲ ਤੋਂ ਤੁਸੀਂ ਉਹਦੀ ਫालतੂ ਦੇਖੋ ਮੈਂ ਕਿਸੇ ਹੋਰ ਮੁੱਦੇ ਤੇ ਗੱਲ ਕਰਦੇ ਆ ਇਹੋ ਹੀ ਸਾਡਾ ਮੁੱਦਾ ਹੈ ਅਸੀਂ ਇਸ ਤੋਂ ਰੋਕਣਾ ਔਰ ਇਸੇ ਵਾਸਤੇ ਆਪਣਾ ਘਰ-ਬਾਰ ਛੱਡ ਕੇ ਇੱਥੇ ਬੈਠਾ ਮੈਂ ਗਰਮੀ ਜਾ ਕੇ ਆ ਗਿਆ ਸੀ ਸੋ ਨਿਰਪੈ ਪਗਮਾਰ ਬਾਦ ਮਿੱਤੇ ਮਹਾਰਾਜ ਕੀ ਜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਅੱਜ ਸਾਰੇ ਹੀ ਸੰਤ ਸਮਾਜ ਇਕੱਠਾ ਹੋਇਆ ਹਿੰਦੂ ਸੰਤ ਸਮਾਜ ਵੀ ਇਕੱਠਾ ਹੋਇਆ ਗੁਰਪ੍ਰੀਤ ਉਦਾਸੀ ਜੀ ਮੰਤ ਅਰੁਗਨ ਜੀ ਹਰੀ ਨਰਾਇਣ ਜੀ ਹੋਰ ਵੀ ਤੇ ਸੰਤ ਸਮਾਜ ਆਪਣੇ ਬੈਠੇ ਜਸਮਿੰਦਰ ਜੀ ਮੰਤ ਜੀ ਇਹ ਜੋ 30 ਜੁਲਾਈ ਨੂੰ ਦਾਰਾ ਮੰਡੀ ਵਿੱਚ ਕ੍ਰਿਸ਼ਨ ਭਾਈ ਚਾਰੇ ਵੱਲੋਂ ਪ੍ਰੋਗਰਾਮ ਹੋ ਰਿਹਾ ਉਹ ਪ੍ਰੋਗਰਾਮ ਨਹੀਂ ਹੋਣ ਦਿੱਤਾ ਜਾਏਗਾ ਉਹ ਪ੍ਰੋਗਰਾਮ ਨੂੰ ਰੋਕਿਆ ਜਾਏਗਾ ਇਹ ਮਾਹੋਰ ਵੀ ਸੰਗਤਾਂ ਨੂੰ ਅਪੀਲ ਕਰਦਾ ਵੀ ਦਾਣਾ ਮੰਡੀ ਜਿਹੜਾ ਪ੍ਰੋਗਰਾਮ ਉਹ ਨਹੀਂ ਕੀਤਾ ਜਾਵੇਗਾ ਕਿਉਂਕਿ ਇਹ ਜਿਹੜਾ ਪਖੰਡਵਾਦ ਬਹੁਤ ਹੀ ਚੱਲਦਾ ਪਿਆ ਪਿੱਛੇ ਵੀ ਪਿੱਛੇ ਦੇ ਵੀ ਥੋੜੇ ਦਿਨਾਂ ਦੀ ਗੱਲ ਹੈ ਵੱਲੇ ਵਿੱਚ ਇੱਕ ਨਾ ਦੀ ਕੁੜੀ ਨਾਲ ਉਹਨੂੰ ਕੈਂਸਰ ਸੀ ਉਹ ਕੁੜੀ ਨੂੰ ਉਹਨੂੰ ਕਹਿ ਦਿੱਤਾ ਗਿਆ ਵੀ ਤੈਨੂੰ ਇਲਾਜ ਕਰਾਉਣ ਦੀ ਲੋੜ ਨਹੀਂ ਹੈਗੀ ਤੂੰ ਪ੍ਰੇ ਨਾਲ ਠੀਕ ਹੋ ਜਾਏਗੀ ਦੇਖੋ ਜੀ ਪ੍ਰੇ ਨੇ ਆਪਣਾ ਕੰਮ ਕਰਨਾ ਜਿਹੜਾ ਮੈਡੀਕਲ ਇਲਾਜ ਹੈ ਉਹਨੇ ਆਪਣਾ ਕੰਮ ਕਰਨਾ ਠੀਕ ਹੈ ਕਿਉਂਕਿ ਦੋਨੇ ਹੀ ਚੀਜ਼ਾਂ ਜ਼ਰੂਰੀ ਆ ਪਰ ਉਹਨਾਂ ਵੱਲੋਂ ਇਹ ਕਹਿਆ ਜਾਂਦਾ ਏ ਵੀ ਪਰੇ ਦੀ ਕੱਲੀ ਲੋੜ ਮੈਡੀਸਿਨ ਦੀ ਲੋੜ ਨਹੀਂ ਹੈਗੀ ਕਿਉਂਕਿ ਜਾਣੀ ਕਿ ਮੈਡੀਸਿਨ ਵੀ ਓਨੀ ਜ਼ਰੂਰੀ ਹੈ ਮੈਡੀਸਿਨ ਜਾਏਗੀ ਤੇ ਬੰਦਾ ਠੀਕ ਹੋਏਗਾ ਨਹੀਂ ਤਾਂ ਫਿਰ ਡਾਕਟਰਾਂ ਦੀ ਕੀ ਲੋੜ ਹੈ ਫਿਰ ਡੱਟ ਦੇ ਘਰ ਬੈਜਣ ਹਸਪੀਟਲ ਬੰਦ ਕਰ ਦੇਣਾ ਤੇ ਮੈਂ ਇਹੋ ਜੇ ਸਾਰੇ ਪ੍ਰਸ਼ਾਸਨ ਨੂੰ ਵੀ ਕਾਵਾਂਗਾ ਵੀ ਇਹਨਾਂ ਦਾ ਪ੍ਰੋਗਰਾਮ ਬੰਦ ਕੀਤਾ ਜਾਵੇ ਤੇ ਜੇ ਉੱਥੇ ਕੈਦਾਂ ਵੀ ਜਾਨੀ ਮਾਨੀ ਨੁਕਸਾਨ ਹੋਏਗਾ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹੰਤ ਜਸਵਿੰਦਰ ਗਿਰੀ ਸ਼੍ਰੀ ਪੰਚ ਦਸ਼ਨਾਮ ਬਿਆਰਵ ਜੁਨਾ ਘੜਾ ਹਰਿਦੁਵਾਰ 3 ਜੁਲਾਈ ਨੂੰ ਜਿਹੜਾ ਕਾਰਜਕ੍ਰਮ ਕ੍ਰਿਸ਼ਨਾ ਦੁਆਰਾ ਕੀਤਾ ਜਾ ਰਿਹਾ ਹੈ ਅਸੀਂ ਸਾਰੇ ਹੀ ਉਹਨਾਂ ਦੇ ਖਿਲਾਫ ਆ ਤੇ ਅਸੀਂ 30 ਜੁਲਾਈ ਨੂੰ ਇਹ ਕਾਰਜਕ੍ਰਮ ਨਹੀਂ ਹੋਣ ਦੇਣਾ ਬਾਬਾ ਆਪਣਾ ਗੁਰਪ੍ਰੀਤ ਸਿੰਘ ਜੀ ਉਦਾਸੀ ਮਹੰਤ ਅਰੁਣ ਗਿਰੀ ਜੀ ਸ਼ਨੀਨਾਥ ਜੀ ਮਹੰਤ ਨਰਾਇਣ ਗਿਰੀ ਜੀ ਲੱਕੀਵੈ ਜੀ ਧਰਮ ਜਾਗਰਨ ਤੋਂ ਰਾਜਕੁਮਾਰ ਜੀ ਅਸ਼ੋਕ ਜੀ ਆਪਣਾ ਕੁਲਦੀਪ ਭਗਤ ਜੀ ਤੇ ਹੋਰ ਵੀ ਸੰਗਤ ਜਥੇ ਆ ਬਾਬਾ ਮੇਜਰ ਸਿੰਘ ਜੀ ਹੋਰ ਵੀ ਸਾਰੀ ਨੰਗ ਸਿੰਘ ਜਥੇ ਬੰਦੀਆਂ ਸਾਡੇ ਨਾਲ ਆ ਔਰ 30 ਜੁਲਾਈ ਨੂੰ ਅਸੀਂ ਪੂਰੇ ਜੋਰਾਂ ਨਾਲ ਪੂਰੇ ਸ਼ਹਿਰ ਦੇ ਵਸਨੀਕਾਂ ਨੂੰ ਵੀ ਅਸੀਂ ਕਹਾਂਗੇ ਕਿ Hindu ਧਰਮ ਸੰਤਾਂ ਨੂੰ ਵੀ ਕਹਾਂਗੇ ਨਿਕਲ ਕੇ ਬਾਹਰ ਆਓ ਤੇ ਇਸ ਕੰਮ ਨੂੰ ਆਪਾਂ 30 ਜੁਲਾਈ ਨੂੰ ਰੋਕਣਾ ਅਸੀਂ ਤੇ ਉਹਨਾਂ ਦੇ ਬਾਰੇ ਕਰੀ ਅਜੇ ਤੱਕ ਗੱਲ ਨਹੀਂ ਕੀਤੀ ਲੇਕਿਨ ਉਹ ਲੋਗ ਕਦੀ ਹੁਣ ਜਿਵੇਂ ਮੂਰਤੀ ਪੂਜਨਾ ਨਹੀਂ ਕਰਨਾ ਜੀ ਹਰਾਮਖੋਰ ਨੇ ਜੀ ਇਹ ਕੌਣ ਹੁੰਦੇ ਨੇ ਕਹਿਣ ਵਾਲੇ ਇਹ ਇਹੀ Hindu ਨੇ ਇੱਕ ਕੋਈ ਬਾਰੋ ਤਾਂ ਨਹੀਂ ਆਇਆ ਨਾ ਤਾਂ ਕ੍ਰਿਸਚਨ ਇੱਥੇ ਕੋਈ ਆਇਆ ਤੇ ਨਾ ਤਾਂ ਕੋਈ ਜਿਸੂ ਇੱਥੇ ਆਇਆ ਪੰਜਾਬ ਚ ਕਿਹੜੀ ਜਿਸੂ ਦੀ ਇੰਟਰਵਿਊ ਹੋਈ ਆ ਜਿਹੜਾ ਕਹਿੰਦੇ ਨੇ ਇੱਥੇ ਦੇ ਗੁਰੂਆਂ ਦੀ ਧਰਤੀ ਏ ਤੇ ਇਹ ਗੁਰੂਆਂ ਦੀ ਧਰਤੀ ਰਹਿਣੀ ਏ ਅੱਜ ਵੀ ਮੰਨ ਲੈਣਗੇ ਚੰਗੇ ਰਹਿਣਗੇ ਕੱਲ ਵੀ ਮੰਨ ਲੈਣਗੇ ਚੰਗੇ ਰਹਿਣਗੇ ਨਹੀਂ ਤੇ ਅਹੀ ਅਦਾਲਤ ਦਾ ਦਰਵਾਜ਼ਾ ਖੜਕਾਉਂਦੇ ਉਹ ਦਿੱਲੀ ਸਰਕਾਰ ਦਾ ਦਰਵਾਜ਼ਾ ਵੀ ਖੜਕਾਵਾਂਗੇ ਪਰਵਾਨੇ ਪਿਆਰ ਦਾ ਸੁਨੇਹਾ ਦਿੱਤਾ ਜਾ ਰਿਹਾ ਸਿਰਫ ਕੋਈ ਪਿਆਰ ਦਾ ਸੁਨੇਹਾ ਨਹੀਂ ਜੀ ਆਪੂਤ ਪ੍ਰੇਤ ਹਨਾ ਠੀਕ ਕਰ ਦਤਾ ਕੈਂਸਰ ਠੀਕ ਕਰ ਦਤਾ ਠੀਕ ਕਰ ਦਤਾ ਉਹ ਠੀਕ ਕਰ ਦਤਾ ਉਹ ਮੰਜੀ ਦੇ ਚੋਕੇ ਅਸੀਂ ਦੋ ਅਸੀਂ ਇਹਨਾਂ ਨੂੰ ਇਹ ਚੈਲੰਜ ਕਰਦੇ ਕਿ ਤੁਸੀਂ ਹਸਪੀਟਲ ਦੇ ਅੰਦਰ ਪੇਸ਼ੈਂਟ ਪਏ ਹਨ ਜਿਹੜੇ ਉਹਨਾਂ ਨੂੰ ਠੀਕ ਕਰਕੇ ਉਖਾ ਦਿਓ ਅਸੀਂ ਸਾਰੇ ਇਹਨਾਂ ਦੇ ਨਾਲ ਹੋ ਜਾਾਂਗੇ ਅਸੀਂ ਆਪਣਾ ਤਾਂ ਛੜਕੇ ਨਾਲ ਧਰਮ ਇਹਨਾਂ ਦਾ ਧਰਮ ਲੈ ਲਾਂਗੇ ਇਹ ਠੀਕ ਤੇ ਕਰਨ ਦੋ ਮੈਨਨ ਖੁੱਲਾ ਚੈਲੰਜ ਕਰਦਾ ਇਹ ਦੋ ਬੰਦੇ ਠੀਕ ਕਰ ਦੇਣ ਪਰਲਿਸ ਪੇਸ਼ੈਂਟ ਠੀਕ ਕਰਕੇ ਨਾ ਇਹ ਖੜਾ ਕਰ ਦੇਣ ਉਸੇ ਵਕਤੀ ਇਹ ਤੇ ਇੱਕ ਪਖੰਡਵਾਦ ਆ ਔਰ ਇਹ ਖਰੀਦੇ ਹੋਏ ਲੋਕ ਨੇ ਉਹਨਾਂ ਨੂੰ ਤਨਖਾਹ ਮਿਲਦੀ ਆ ਉਹ ਪਿੰਡਾਂ ਚੋਂ ਆਲੇ ਦੁਆਲੇੋਂ ਕਿੱਥੇ ਕਿੱਥੋਂ ਕੁੜੀਆਂ ਮੁੰਡਿਆਂ ਨੂੰ ਲੈ ਆਉਂਦੇ ਨੇ ਉਹਨਾਂ ਨੂੰ ਉਹ ਪੂਰਾ ਇੱਕ ਸਕਿੱਟ ਤਿਆਰ ਕੀਤਾ ਜਾਂਦਾ ਆ ਉਹ ਸਕਿੱਟ ਦੇ ਮੁਤਾਬਿਕ ਉਹ ਉਸ ਤਰ੍ਹਾਂ ਹੀ ਨੱਚਦੇ ਟੱਪਦੇ ਨੇ ਇੱਕ ਹੱਥ ਲਾਣ ਦੇ ਨਾਲ ਬੰਦਾ ਇੰਨਾ ਕਿ ਭੁੜਕਦਾ 20 ਫੁੱਟ ਉੱਤੇ ਜਾਂਦਾ ਆ ਤੇ ਉਹ ਕੀ ਆ ਮੈਂ ਸਿੱਧੂ ਜੋ ਖੁੱਲਾ ਜਲੀ ਕਰਦਾ ਆ ਉਹ ਭੂਤ ਪ੍ਰੇਤ ਦੇ ਦੇਖਣੇ ਫਿਰ ਤੁਹਾਨੂੰ ਅਸੀਂ ਦਿਖਾਣੇ ਭੂਤ ਪ੍ਰੇਤ ਕੀ ਹੁੰਦੇ ਨੇ ਚੱਲੇ ਤੁਹਾਨੂੰ ਭੂਤ ਪ੍ਰੇਤ ਕੀ ਹੁੰਦੇ ਨੇ ਇਹ ਕੀ ਕੋਈ ਉਂਗਲੀ ਲੱਗਿਆ ਹੁੰਦਾ ਤਾਂ ਖਾਸ ਸੱਪ ਲੱਗ ਗਿਆ ਉਹਨਾਂ ਨੂੰ ਇਹ ਤੇ ਗਲਤ ਆ ਔਰ ਜੇ ਇਹ ਬੰਦੇ ਗਲਤ ਨੇ ਔਰ ਅੱਜ ਵੀ ਅਸੀਂ ਕਹਿੰਨੇ ਆ ਕਿ ਇਹ ਬੰਦੇ ਬਾਂਝੜ ਦੇ ਚੰਗੇ ਰਹਿਣਗੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਕਾਰ ਤੋਂ ਇਹ ਵੀ ਮੰਗ ਕਰਾਂਗੇ ਕਿ ਇਹ ਲੋਕ ਲੋਕਾਂ ਦਾ ਜਿਹੜੀ ਨੈਸ਼ਨੈਲਿਟੀ ਉਹ ਖਤਮ ਕੀਤੀ ਜਾਵੇ ਅਗਰ ਜਿਹੜਾ ਨਾ ਸਹੀ ਧਰਮ ਹੀ ਕੋਈ ਨਹੀਂਗਾ ਦੱਸੋ ਕਿਹੜਾ ਧਰਮ ਜੇ ਨਹੀਂ ਸਮੇਲਨ ਨਹੀਂ ਹੋਣ ਦਿੱਤਾ ਜਾਏਗਾ ਅਸੀਂ ਪੂਰੇ ਜੁਰਾਂ ਦੇ ਨਾਲ ਸਭ ਦੇ ਸਾਥੀਆਂ ਦੇ ਨਾਲ ਲੱਗੇ ਆ ਚਾਹੇ ਸਾਨੂੰ ਉੱਥੇ ਕੁਝ ਵੀ ਕਰਨਾ ਪਵੇ ਅਸੀਂ ਕਰਾਂਗੇ ਮਹਾਨ ਦਾ ਕੀ ਮਰਜੀ ਕਰਾਂ ਮਹਾਨ ਲੱਕੀ ਵਾ ਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਨ ਆ ਜਿਹੜਾ ਮਸਲਾ ਸੀਗਾ ਮੈਂ ਦਿਤੀ ਚੁ ਲਈਦਾ ਜਿਹੜਾ ਖੋਤੀ ਪਾਸਟਰਾਂ ਵੱਲੋਂ ਇਹਦਾ ਸਮਾਗਮ ਕੀਤਾ ਜਾ ਰਿਹਾ ਵਾ ਔਰ ਅੱਜ ਜਿਹਨੂੰ ਕਹਿੰਦੇ ਨਾ ਕਿ ਸੋਸਨਾਰ ਦੀ ਇੱਕ ਲਹਿਰ ਵਾਲਾ ਹਸਾ ਹੋ ਗਿਆ ਨੇ ਕਿਉਂਕਿ ਮੈਂ ਕਾਫੀ ਸਮੇਂ ਤੋਂ ਜਿਹੜਾ ਐਫਰਟ ਕਰ ਰਿਹਾ ਸੀਗਾ ਪਰ ਮੈਨੂੰ ਉਹ ਜਾ ਰਿਜ਼ਲਟ ਨਹੀਂ ਸੀ ਮਿਲ ਰਿਹਾ ਪਰ ਅੱਜ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਸਾਡੇ ਸੰਤ ਬਾਬਾ ਗੁਰਪ੍ਰੀਤ ਸਿੰਘ ਦਾਸੀ ਜੀ ਆ ਔਰ ਹਿੰਦੂ ਸੰਤ ਸਮਾਜ ਜਿਹੜਾ ਵਾ ਵਾਲਮੀਕੀ ਸੰਤ ਸਮਾਜ ਆ ਔਰ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਜੀ ਦਾ ਮੈਨੂੰ ਅਸ਼ੀਰਵਾਦ ਪ੍ਰਾਪਤ ਹੋਇਆ ਵਾ ਔਰ ਜਿਸ ਵੇਲੇ ਮੈਂ ਬੱਬਾਈ ਦੇ ਧਿਆਨ ਦੇ ਵਿੱਚ ਚੀਜ਼ ਲੈਂਦੀ ਆ ਕਿ ਅਖੋਤੀ 파ਰਟਨ ਵੱਲੋਂ ਜਿਹੜਾ ਸਾਡੇ ਜਿਹੜਾ ਕੜਾ ਪ੍ਰਸ਼ਾਦ ਆ ਜਿਹੜਾ ਆਪਣਾ ਗੁਰੂ ਸਾਹਿਬਾਨਾ ਔਰ ਜਮ ਮੂਰਤੀ ਪੂਜਾ ਬਾਰੇ ਜਿਹੜਾ ਮਾਰਾ ਜਿਹੜੇ ਕੁਲ ਪ੍ਰਚਾਰ ਕੀਤਾ ਜਾ ਰਿਹਾ ਵਾ ਤੇ ਸੰਤ ਸਮਾਜ ਨੇ ਜਿਹੜਾ ਤੁਰੰਤ ਰੈਕਸ਼ਨ ਲੈਂਦੇ ਹੋਏ ਜਿਹੜਾ ਕਿ ਅੱਜ ਇੱਥੇ ਆਪਾਂ ਇਕੱਠੇ ਹੋਏ ਆ ਔਰ ਸੰਤ ਸਮਾਜ ਵੱਲੋਂ ਜਿਹੜਾ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ ਵਾ ਬਾਬਾ ਮੇਜਰ ਸਿੰਘ ਸੋਢੀ ਜੀ ਵੱਲੋਂ ਔਰ ਅੱਜ ਸਾਰੇ ਜਿਹੜੇ ਸੰਤ ਸਮਾਜ ਆ ਇਹਨਾਂ ਵੱਲੋਂ ਵੀ ਹੁਕਮਨਾਮਾ ਜਾਰੀ ਹੋ ਚੁੱਕਾ ਵਾ ਕਿ 30 ਜੁਲਾਈ ਦਾ ਜਿਹੜਾ ਪ੍ਰੋਗਰਾਮ ਆ ਉਹ ਪੂਰਨ ਤੌਰ ਤੇ ਜਿਹੜਾ ਬੰਦ ਕੀਤਾ ਜਾਊਗਾ ਔਰ ਪ੍ਰਸ਼ਾਸਨ ਨੂੰ ਤੇ ਚੇਤਾਵਨੀ ਦਿੰਨੇ ਆ ਕਿ ਜਿਹੜਾ ਜਲਦੋ ਜਲਦ ਪ੍ਰੋਗਰਾਮ ਬੰਦ ਕੀ ਕਰੇ ਨਹੀਂ ਤੇ ਜਿਹੜੇ ਇਹ ਜਿਹੜੇ ਸਿੱਟੇ ਜਿਹੜੇ ਗੰਭੀਰ ਹੋਣਗੇ ਜਿਹੜਾ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੋਵੇਗਾ ਇਤਰਾਜ ਜਿਹੜਾ ਜੀ ਮੈਂ ਪਹਿਲਾਂ ਵੀ ਦੱਸ ਚੁੱਕਿਆ ਹਾਂ ਕਿ ਜਿਹੜਾ ਬਾਰ-ਬਾਰ ਇਹਨਾਂ ਦੇ ਜਿਹੜਾ ਜਿਹੜਾ ਪ੍ਰਚਾਰ ਇਹਨਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਬਿਮਾਰੀਆਂ ਦਾ ਲੈ ਠੀਕ ਕਰ ਦੋ ਜਾਂ ਦੇਵੀ-ਦੇਵਤਿਆਂ ਨੂੰ ਜਾਂ ਗੁਰੂ ਸਾਹਿਬਾਨਾਂ ਬਾਰੇ ਜਾਂ ਸਾਡੇ ਜਿਹੜੇ ਰਿਚੁਅਲਸ ਹੈਗੇ ਉਹਨਾਂ ਬਾਰੇ ਜਿਹੜਾ ਮਾੜਾ ਬੋਲ ਔਰ ਇਸ ਕਰਕੇ ਹੀ ਪ੍ਰਸ਼ਾਸਨ ਨੂੰ ਬਾਕਾਇਦਾ ਮੈਮੋਰੰਡਮ ਦੇ ਚੁਕੇ ਆ ਪਰ ਹਜੇ ਤੱਕ ਪ੍ਰਸ਼ਾਸਨ ਦੇ ਕੰਨ ਤੇ ਜੋ ਨਹੀਂ ਸਰਗੀ ਜਿਹੜਾ ਪ੍ਰਸ਼ਾਸਨ ਵੀ ਜਿਹੜਾ ਵਾ ਕੁੰਭਗਰਨੀ ਨੀਂਦ ਸੁਤਾ ਹੋਇਆ ਉਹ ਪਰ ਅੱਜ ਜਿਹੜੀ ਕਮਾਂਡ ਜਿਹੜੀ ਆ ਔਰ ਸੰਤ ਸਮਾਜ ਨੇ ਆਪਣੇ ਹੱਥ ਲੈ ਲਈ ਆ ਔਰ ਸੰਗਤ ਨਾਲ ਆ ਸਮਾਜ ਦੇ ਔਰ ਜਿਹੜਾ ਵਾ ਇਹ ਪ੍ਰੋਗਰਾਮ ਜਿਹੜਾ ਪ੍ਰੋਪਰ ਬੰਦ ਕੀਤਾ ਜਾਵੇਗਾ ਇਹਨਾਂ ਦਾ